ਗੁਰਨੇ ਖੁੱਟੇ ਨਾਨਕਾ ਉੜਕ ਸੱਚ ਰੇ ਜਿਹੜਾ ਸੱਚ ਖੁੰਡ ਚਰਚਾ ਸੀ ਅੱਜ ਚਿੱਟੇ ਦਿਨ ਵਾਂਗੂ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਤੇ ਏਜੰਸੀਆਂ ਦਾ ਕਬਜ਼ਾ ਕਰਾਉਣ ਦੀ ਨੀਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਸਾਜ਼ਿਸ਼ ਰਚੀ ਗਈ ਪਰ ਸਿੱਖਾਂ ਦੇ ਮਨ ਨੂੰ ਭਾਰੀ ਠੇਸ ਉਸ ਸਮੇ ਪੁੱਜੀ ਕਿਉਂਕਿ ਅੱਜ ਸਾਹਮਣੇ ਆ ਗਿਆ ਕਿ ਤੱਕ ਸਹਿਬਾਨਾਂ ਨੂੰ ਇਹ ਸਾਜ਼ਿਸ਼ ਦੇ ਲਈ ਵਰਤਿਆ ਦੁਨੀਆਵੀ ਅਦਾਲਤਾਂ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੁੰਦਾ ਮਤਲਬ ਦੁਨੀਆਵੀ ਅਦਾਲਤ ਦੇ ਵਿੱਚ ਵੀ ਜੇ ਦੋ ਭਰਾਵਾਂ ਦੀ ਜ਼ਮੀਨ ਦਾ ਮਕਦਮਾ ਚਲਾ ਜਾਏ ਤਾਂ ਜੱਜ ਸਾਹਿਬ ਉਹਦੇ 'ਚ ਹਿੱਸੇਦਾਰ ਨਹੀਂ ਬਣ ਜਾਂਦੇ ਪਰ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ ਮਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ ਸਜ਼ਾ ਸੁਣਾਈ ਤੇ ਆਪ ਹੀ ਇੱਕ ਬਾਗੀ ਧੜੇ ਦੇ ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸਿਲ ਤੋਂ ਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਕੇ ਇਹ ਤੋਂ ਵੱਡੀ ਪੋਲਿਟੀਕਲ ਇੱਛਾ ਕਿਸੇ ਦੀ ਕਦੋਂ ਸਾਹਮਣੇ ਆ ਸਕਦਾ ਪਰ ਮੈਂ ਬੜੇ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਗੁਰੂ ਸਾਹਿਬ ਦਾ ਇਹ 6ਵੇਂ ਪਾਤਸ਼ਾਹ ਦੀ ਗੱਦੀ ਹੈ ਬੜੀ ਸ਼ਕਤੀ ਹੈ ਸਤਿ ਦੇ ਵਿੱਚ ਤੇ ਕੋਈ ਤਾਂ ਵਿਧੀ ਵਿਧਾਨ ਬਣਿਆ ਨਾ ਕਿ 2 ਦਸੰਬਰ ਨੂੰ ਇਹ ਫੈਸਲਾ ਸੁਣਾਉਣ ਵਾਲਿਆਂ ਚ ਆਪ ਹੀ ਜਥੇਦਾਰ ਨਹੀਂ ਹੈਗੇ ਇਹ ਵੀ ਵਿਧੀ ਪਰਮਾਤਮਾ ਨੇ ਰਚੀ ਪਰ ਮੈਂ ਕਹਿੰਨੀ ਹਰਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ ਯਾਨੀ ਹਰਪ੍ਰੀਤ ਜੀ ਕੀ ਇਹ ਗੱਲ ਦੱਸ ਸਕਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਤੇ ਕਿ ਬਾਗੀ ਧੜਾ ਪਹਿਰਾ ਦੇ ਰਹੇ ਕਿਉਂਕਿ ਉਹ ਹੁਕਮਨਾਮੇ ਦੇ ਵਿੱਚ ਆਦੇਸ਼ ਸੀ ਕਿ ਵੱਖਰਾ ਚੁੱਲਾ ਲਾਉਣ ਵਾਲੇ ਆਪਣਾ ਚੁੱਲਾ ਸਮੇਟਣ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਤੋਂ ਪਰੇਸ਼ ਕਰ। ਆਹੀ ਜਿਹੜਾ ਹੁਣ ਆਦੇਸ਼ ਆਇਆ ਕਾਲ ਤਖਸ ਤੋਂ ਉਹਦੀ ਵੀ ਮੂਲ ਭਾਵਨਾ ਹੀ ਹੈ ਕਿ ਵੱਖਰੇ ਚੁੱਲੇ ਸਮੇਟੋ। ਤੇ ਅੱਜ ਬਾਗੀ ਧੜੇ ਨੇ ਫਿਰ ਦੁਬਾਰਾ ਵੱਖਰਾ ਚੁੱਲਾ ਲਾ ਕੇ ਆਪਣਾ ਪ੍ਰਧਾਨ ਬਣਿਆ, ਚੁਣਿਆ ਤੇ ਜਿਹੜੇ ਕਹਿੰਦੇ ਸੀ ਡੈਮੋਕਰੇਟਿਕਲੀ ਕਰਨਾ ਉਹਨਾਂ ਨੇ ਵੀ ਪ੍ਰਧਾਨ ਅਜ ਲਫਾਫੇ ਚ ਹੀ ਕੱਢਿਆ। ਸ਼੍ਰੋਮਣੀ ਅਕਾਲੀ ਦਲ ਦੀ ਤਾਂ ਬਕਾਇਦਾ ਚੋਣ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਡੈਲੀਗੇਟਸ ਨੇ ਸੈਸ਼ਨ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਸੀ ਤੇ ਅੱਜ ਜਿਹੜਾ ਇੱਕ ਬੋਗਸ ਸੈਸ਼ਨ ਲਾਇਆ ਗਿਆ ਉਹ ਸੈਸ਼ਨ ਲੱਗਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਜੀ ਦੇ ਨਾਮ ਦਾ ਐਲਾਨ ਰਖੜਾ ਸਾਹਿਬ ਨੇ ਕਰਤਾ ਹੈ ਸਾਰਾ ਕੁਝ ਲੋਕਾਂ ਦੇ ਸਾਹਮਣੇ ਪਰ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਔਰ ਤਖਸੈਬਾਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮਰਿਆਦਾ ਨੂੰ ਠੇਸ ਪਹਾਈ ਗਈ ਇਹਨੂੰ ਸੰਗਤ ਨੇ ਕਦੇ ਮਾਫ਼ ਨਹੀਂ ਕੀਤਾ